ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਆਉਂਦੀ 19 ਅਤੇ 20 ਮਾਰਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਇਸ ਸਮੇਂ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਕੜਾਕੇਦਾਰ ਧੁੱਪਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਤੇਜ਼ ਹਵਾਵਾਂ ਪੱਛਮ ਦਿਸ਼ਾ ਤੋਂ ਚੱਲ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਇਸ ਸਮੇਂ ਮੌਸਮ ਬਹੁਤ ਹੱਦ ਤੱਕ ਕਲੀਅਰ ਹੈ। ਤਾਪਮਾਨ 25 ਤੋਂ 30 ਡਿਗਰੀ ਤੱਕ ਪਹੁੰਚ ਚੁੱਕੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਪਹਾੜੀ ਖੇਤਰਾਂ ਵਿੱਚ ਸਿਸਟਮ ਬਣ ਰਹੇ ਨੇ ਤੇ ਪੱਛਮੀ ਸਿਸਟਮ ਵੀ ਇੱਕ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ 19 ਤਰੀਕ ਨੂੰ ਪੰਜਾਬ ਦੇ ਉੱਪਰ ਬੱਦਲਵਾਈ ਦੇ ਰੂਪ ਵਿੱਚ ਟਰੈਵਲ ਕਰੇਗਾ। 19 ਅਤੇ 20 ਤਰੀਕ ਨੂੰ ਸਾਨੂੰ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਖਾਸ ਤੌਰ ਤੇ 19 ਤਰੀਕ ਨੂੰ ਬੱਦਲਵਾਈ ਦੇ ਹਾਲਾਤ ਜ਼ਿਆਦਾ ਹਨ ਤੇ 20 ਤਰੀਕ ਨੂੰ ਬੱਦਲਵਾਈ ਦੇ ਹਾਲਾਤ ਘਟਦੇ ਹੋਏ ਦਿਖਾਈ ਦੇ ਰਹੇ ਨੇ। ਹਵਾ ਦੀ ਗੱਲ ਕੀਤੀ ਜਾਵੇ ਤਾਂ ਹਵਾ ਪੱਛਮੀ ਰੂਪ ਤੋਂ ਚੱਲਦੀ ਰਹੇਗੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜ੍ਹਾ ਬਹੁਤਾ ਮਾਹੌਲ ਗਰਮੀ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ 19 ਤਰੀਕ ਬਾਅਦ ਦੁਪਹਿਰ ਹਵਾ ਦਾ ਰੁੱਖ ਪੂਰਬ ਦਿਸ਼ਾ ਤੋਂ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਨਮੀ ਵਾਲੇ ਬੱਦਲ ਅਤੇ ਨਮੀ ਵਾਲੀ ਹਵਾਵਾਂ ਪੰਜਾਬ ਵਿੱਚ ਐਂਟਰ ਕਰਨਗੀਆਂ ਤੇ ਮੀਂਹ ਦੇ ਹਾਲਾਤ ਥੋੜ੍ਹੇ ਬਹੁਤੇ ਬਣ ਸਕਦੇ ਨੇ। ਜ਼ਿਆਦਾ ਉਮੀਦ ਨਹੀਂ ਹੈ ਜਿਸ ਨਾਲ ਆਪਾਂ ਕਹਿ ਸਕੀਏ ਕਿ ਬਹੁਤ ਜ਼ਿਆਦਾ ਉਮੀਦ ਜਿਹਦੇ ਨਾਲ ਮੀਂਹ ਦੀ ਹੋਵੇਗੀ, ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਬੱਦਲਵਾਈ ਆਉਣ ਦੇ ਨਾਲ 1 ਤੋਂ 2 ਡਿਗਰੀ ਤਾਪਮਾਨ ਵੀ ਪੰਜਾਬ ਦਾ ਘਟਦਾ ਹੋਇਆ ਦਿਖਾਈ ਦੇ ਸਕਦਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਕੋਈ ਬਹੁਤ ਵੱਡੇ ਨਹੀਂ ਹਨ, ਬਹੁਤ ਜ਼ਿਆਦਾ ਨਹੀਂ ਹਨ ਮੀਂਹ ਦੇ, ਥੋੜ੍ਹੇ ਬਹੁਤੇ ਹਾਲਾਤ ਨੇ। 20 ਤਰੀਕ ਨੂੰ ਮੌਸਮ ਫੇਰ ਤੋਂ ਸਾਫ਼ ਹੁੰਦਾ ਦਿਖਾਈ ਦੇਵੇਗਾ। ਅਗਰ ਗੱਲ ਕੀਤੀ ਜਾਵੇ ਤਾਂ ਹਵਾਵਾਂ ਦਾ ਰੁੱਖ ਜ਼ਿਆਦਾਤਰ ਪੱਛਮ ਦਿਸ਼ਾ ਤੋਂ ਚੱਲ ਰਿਹਾ। ਹਵਾ ਦੀ ਗਤੀ ਜਿਹੜੀ ਹੈ ਉਹ ਲਗਭਗ 15-20 ਕਿਲੋਮੀਟਰ ਪ੍ਰਤੀ ਘੰਟਾ ਦੇਖਣ ਨੂੰ ਮਿਲ ਰਹੀ ਹੈ। ਅਜਿਹੇ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਥੋੜ੍ਹੇ ਚਿੰਤਾ ਦੇ ਵਿੱਚ ਨੇ ਕਿ ਪਾਣੀ ਲਗਾਇਆ ਜਾਵੇ ਜਾਂ ਨਾ, ਕਿਉਂਕਿ ਕਈ ਫਸਲਾਂ ਦੇ ਵਿੱਚ, ਕਈ ਕਣਕ ਜ਼ਿਲ੍ਹਿਆਂ ਦੇ ਵਿੱਚ ਕਣਕ ਦੀ ਆਖਰੀ ਪਾਣੀ ਦਾ ਸਮਾਂ ਚੱਲ ਰਿਹਾ ਹੈ। ਅਜਿਹੇ ਦੇ ਵਿਚਕਾਰ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਜਿਹੜੇ ਉਹ ਬਹੁਤ ਜ਼ਿਆਦਾ ਆਪਾਂ ਮਾੜੇ ਵੀ ਨਹੀਂ ਕਹਿ ਸਕਦੇ ਕਿ ਹਵਾ ਦੇ ਕਾਰਨ ਨੁਕਸਾਨ ਹੋ ਸਕਦਾ, ਪਰ ਹਾਂ, ਅਜਿਹਾ ਜ਼ਰੂਰ ਹੈ ਪਾਣੀ ਅਗਰ ਲਗਾਉਣਾ ਹੈ ਤਾਂ ਦੇਖ ਪਰਖ ਕੇ ਲਗਾਓ ਤਾਂ ਕਿ ਕਿਸੇ ਵੀ ਤਰੀਕੇ ਨਾਲ ਤੁਹਾਡੀ ਕਣਕ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਅਗਰ ਸੁਝਾਅ ਦੀ ਗੱਲ ਹੈ ਤਾਂ ਇਹੀ ਸੁਝਾਅ ਹੈ ਕਿ ਪਾਣੀ ਲਗਾਉਣਾ ਹੈ ਤਾਂ ਹਲਕਾ ਦਰਮਿਆਨਾ ਲਗਾਓ, ਜ਼ਿਆਦਾ ਭਾਰਾ ਪਾਣੀ ਨਾ ਲਗਾਓ ਤਾਂ ਕਿ ਕੋਈ ਵੀ ਤੇਜ਼ ਹਵਾ ਦੇ ਬੁੱਲਿਆਂ ਨਾਲ ਕਣਕ ਦਾ ਨੁਕਸਾਨ ਨਾ ਹੋ ਸਕੇ। 19 ਅਤੇ 20 ਤਰੀਕ ਨੂੰ ਬੱਦਲਵਾਈ ਦਾ ਦੌਰ ਜ਼ਰੂਰ ਰਹੇਗਾ, ਪਰ ਮੀਂਹ ਦੀ ਸੰਭਾਵਨਾ ਕਾਫੀ ਘੱਟ ਨੇ। ਜ਼ਿਆਦਾ ਮੀਂਹ ਦੀ ਉਮੀਦ ਜਿਹੜੀ ਹੈ ਸਾਨੂੰ ਉਹ ਕਿਸੇ ਕਿਸੇ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲੇਗੀ, ਖਾਸ ਤੌਰ 'ਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹ ਜਿਹੜੀ ਬੈਲਟ ਹੈ ਇਹਦੇ ਵਿੱਚ ਥੋੜ੍ਹੀ ਬਹੁਤੀ ਗਰਜ ਚਮਕ ਦੇ ਹਾਲਾਤ ਜ਼ਿਆਦਾ ਬਣ ਸਕਦੇ ਨੇ। ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਦਾ ਮਾਹੌਲ ਹੀ ਰਹੇਗਾ। ਬਾਕੀ ਨਵੀਂ ਅਪਡੇਟ ਸ਼ਾਮ ਦੇ ਵੇਲੇ ਜੋ ਵੀ ਪ੍ਰਾਪਤ ਹੋਵੇਗੀ ਉਸ ਦੇ ਰਾਹੀਂ ਤੁਹਾਨੂੰ ਅਸੀਂ ਆਉਂਦੇ ਦਿਨਾਂ ਦੀ ਇੱਕ ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ ਤਾਂ ਕਿ ਪਤਾ ਲੱਗ ਸਕੇ ਕਿ ਆਉਂਦੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਹੋਵੇਗਾ। ਬਣੇ ਰਹੋ ਚੈਨਲ ਦੇ ਉੱਪਰ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।